अस्सलाम वालेकुम रहमतुल्लाहि बरकातहू। 13 ਰਜਬ ਮੁਬਾਰਕ ਸਭੀ ਮੁਸਲਮਾਨ ਭਾਈ ਔਰ ਸਭੀ ਕਾਇਨਾਤ ਆਸ਼ਿਕਾਨ ਕੋ। ਅੱਜ ਗੱਲ ਕਰਾਂਗੇ ਅਲੀ ਬਾਰੇ। ਕਮਰ ਬੰਨ੍ਹ ਖੰਡਾ ਖੜਕੇ, ਅਲੀ ਮੈਦਾਨ ਮੇਂ ਰਖਾ ਵਿਖਾ ਦੇ। ਜਲ ਜਲੀ ਸ਼ਾਹ ਅਲੀ ਚੜ੍ਹਿਆ ਜੰਗ ਨੂੰ, ਕਰੇ ਮਾਰੋ ਮਾਰ। ਕਸਮ ਖਾਧੀ ਹੈ ਉਸ ਪਰਵਰਦਗਾਰ ਦੀ, ਮੋੜੂ ਜਾਂ ਚੋੜੂ ਲਹੂ ਟੰਗ ਨੂੰ। ਮਾਲਿਕ ਖਾਲਿਕ ਮੈਨੂੰ ਬੋਹੜ ਜਲਦੀ, ਬੇੜਾ ਲੱਥਾ ਵਿੱਚ ਥਲ ਦੇ। ਜਿੱਥੇ ਮੱਛ ਮਗਰਾਈਆਂ ਰਹਿੰਦੇ ਡਰਦੇ, ਉਸ ਬੇੜੇ ਨੂੰ ਕਾਹਦਾ ਖਤਰਾ, ਜਿੱਥੇ ਆ ਕੇ ਤੂੰ ਖੜ੍ਹਾ ਮਦਦ ਕਰਕੇ। ਜਲ ਤੂੰ, ਜਲਾਲ ਤੂੰ, ਕੁਦਰਤੀ ਕਮਾਲ ਤੂੰ, ਔਖੀ ਵੇਲੇ ਨਾਲ ਤੂੰ। ਮੁਸ਼ਕਲ ਅਸਮਾਨ ਕਰ ਇਰਦਮ ਕਿਰਦਮ, ਸੱਜੇ ਕਰ ਕਰਾਚੀ, ਖੱਬੇ ਕਰ ਬਚਿੱਤ। ਜਿਸ ਨਗਰੀ ਵਿੱਚ ਜਾਵਾਂ ਆਵਾਂ, ਉਸ ਨਗਰੀ ਵਿੱਚ ਸੌ ਵੈਰੀ ਸੌ ਮਿੱਤ। ਬੰਦਗੀ ਕਰ ਉਸ ਰੱਬ ਦੀ, ਤੇਰੇ ਪਾਤਸ਼ਾਹ ਦੀ ਸਦਾ ਲਈ ਜਿੱਤ। ਨੱਥ ਪਾਵਾਂ ਬਲੇਰ ਦੀ, ਸਵਾਰੀ ਕਰਾਂ ਨਿੱਤ। ਯਾ ਅਲੀ, ਹੱਕ ਅਲੀ, ਫਤਿਹ ਕਰ ਅਲੀ, ਦਮ ਮਦਾਰ ਬੇੜਾ ਪਾਰ, ਹੱਕ ਅੱਲਾ ਮੁਹੰਮਦ ਮਦਾਰ। ਆਂਖੋਂ ਕੋ ਰੋਸ਼ਨੀ, ਦਿਲ ਕੋ ਕਰਾਰ, ਸਰਕਾਰੇ ਦੋ ਆਲਮ ਸਰਕਾਰ ਸੈਯਦ ਬਦੀਉੱਦੀਨ ਜ਼ਿੰਦਾ ਸ਼ਾਹ ਮਦਾਰ। 13 ਰਜਬ ਮੁਬਾਰਕ।
Nope.